ਸਤਲੁਜ ਦਰਿਆ ਸਾਹਮਣੇ ਤੇ ਜੋ ਇਹ ਘਾਟ ਆ, ਇਹ ਸੈਦੇ ਮਲਾਹ ਦੀ ਯਾਦਗਾਰ ਦੇ ਵਿੱਚ ਇਹ ਬਣਿਆ ਹੋਇਆ ਘਾਟ ਗੁਰਦੁਆਰਾ ਸ੍ਰੀ
ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਸਾਹਿਬ ਧਿਆਈਐ, ਡਿਠਿਆਂ ਸਭ ਦੁੱਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਿਮਰੈ, ਘਰ ਨਾਉ ਨਿਧ ਆਵੈ ਧਾਏ, ਸਭ ਹੋਇ ਸਹਾਇ, ਸਭ ਹੋਇ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਪੰਥ ਦੇ ਵਾਲੀ, ਪੁੱਤਰਾਂ ਦੇ ਦਾਨੀ, ਸਭ ਹੋਇ ਸਹਾਇ, ਸਭ ਹੋਇ ਸਹਾਇ। ਦਸਵੇਂ ਪਾਤਸ਼ਾਹ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਦਾ ਲਿਆ ਧਿਆਨ ਕਰ। ਖਾਲਸਾ ਜੀ ਸਾਹਿਬ ਬੋਲੇ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰੂ ਜੀ ਦੇ ਸਾਜੇ ਹੋਏ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ ਹੱਟੀਆਂ ਜਪੀਆਂ ਤਪੀਆਂ ਸਿਦਕ ਵਾਨਾ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਬਹਾਈ ਦੇ ਅਣਡਿੱਠ ਕੀਤਾ।
ਅਰਦਾਸ ਬੇਨਤੀਆਂ ਕਰਨ ਤੋਂ ਉਪਰੰਤ ਬਾਅਦ ਸੰਗਤ Karamgarh ਤੋਂ ਗੁਰਦੁਆਰਾ ਸ੍ਰੀ ਘਾਟ ਸਾਹਿਬ ਲਈ ਰਵਾਨਾ ਹੋ ਗਈ ਤੇ ਰਸਤੇ ਦੇ ਵਿੱਚ ਆਪਾਂ ਆਪ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਰਾੜਾ ਸਾਹਿਬ। ਰਾੜਾ ਸਾਹਿਬ ਰਾੜਾ ਸਾਹਿਬ ਆਪਾਂ ਪਹੁੰਚ ਗਏ। ਵੈਸੇ ਰਾੜਾ ਸਾਹਿਬ ਆਪਾਂ ਹੁਣ ਰੁਕਦੇ ਨਹੀਂ ਗੇ, ਕਿਉਂਕਿ ਹਜੇ ਆਪਣੀ ਜੋ ਰਸਤੇ ਦੀ ਬਹੁਤ ਲੰਬੀ ਵਾਟ ਹੈ, ਤਾਂ ਕਰਕੇ ਆਪਾਂ ਹੁਣ ਨਹੀਂ ਰੁਕਦੇ ਤੇ ਵਾਪਸੀ ਵੇਲੇ ਆਪਾਂ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਰੋਕਾਂਗੇ। ਤੇ ਇਹ ਗੁਰਦੁਆਰਾ ਸਾਹਿਬ ਦਾ ਬਸ ਅੱਗੇ ਜਾ ਕੇ ਮੇਨ ਗੇਟ ਆ ਜਾਂਦਾ। ਵਾਹਿਗੁਰੂ ਵਾਹਿਗੁਰੂ। ਉਸ ਤੋਂ ਬਾਅਦ ਆਪਾਂ ਜੋ ਵੀ ਰਸਤੇ ਦੇ ਵਿੱਚ ਜਿੱਥੇ ਵੀ ਖੜ੍ਹੇ ਤਾਂ ਉਹ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ। ਤੇ ਇਹ ਦੇਖੋ ਜੀ, ਇਹ ਮੇਨ ਗੇਟ ਗੁਰਦੁਆਰਾ ਸ੍ਰੀ ਰਾੜਾ ਸਾਹਿਬ। ਤੇ ਇਹ ਤੋਂ ਬਾਅਦ ਸ਼ਾਇਦ ਆਪਾਂ ਵੈਸੇ ਕੀਰਤਪੁਰ ਸਾਹਿਬ ਜਾ ਕੇ ਰੁਕਾਂਗੇ ਤੇ ਉਸ ਤੋਂ ਬਾਅਦ ਆਪਾਂ ਉੱਥੇ ਨਮਸਕਾਰ ਕਰਕੇ ਤੇ ਉਸ ਤੋਂ ਬਾਅਦ ਅੱਗੇ ਆਪਾਂ ਗੁਰਦੁਆਰਾ ਸ੍ਰੀ ਘਾਟ ਲਈ। ਕੀਰਤਪੁਰ ਪਹੁੰਚ ਗਏ ਤੇ ਆਪਾਂ ਗੱਡੀ ਲਾਤੀ ਪਾਰਕ 'ਚ ਤੇ ਆਪਾਂ ਪਤਾਲਪੁਰੀ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਆਪਾਂ ਇੱਥੇ ਹੁਣ ਕਰਦੇ ਹਾਂ ਨਮਸਕਾਰ ਤੇ ਉਸ ਤੋਂ ਬਾਅਦ ਛਕਾਂਗੇ ਲੰਗਰ। ਸ- ਲੰਗਰ ਛਕ ਕੇ ਫੇਰ ਆਮ ਆਪਾਂ ਚੱਲਾਂਗੇ ਨੰਗਲ ਤੇ ਗੁਰਦੁਆਰਾ ਸ੍ਰੀ ਘਾਟ ਸਾਹਿਬ ਤੇ ਗੁਰਦੁਆਰਾ Bibhor Sahib ਵੀ ਲਾਗੇ ਹੀ ਆ ਤੇ ਚੱਲਦੇ ਹਾਂ ਆਪਾਂ। ਤੇ ਚਲੋ ਗਏ ਕੀਰਤਪੁਰ ਸਾਹਿਬ ਤੇ ਇੱਥੇ ਹੁਣ ਪਹਿਲਾਂ ਆਪਾਂ ਕਰਦੇ ਨਮਸਕਾਰ ਤੇ ਫੇਰ ਆਪਾਂ ਛਕਾਂਗੇ ਲੰਗਰ ਤੇ ਸੰਗਤਾਂ ਦਾ ਬਹੁਤ ਰਸ ਆ। ਅੱਛਾ, ਤੇ ਚੱਲਦੇ ਹਾਂ ਹੁਣ। ਪਹਿਲਾਂ ਨਮਸਕਾਰ ਕਰਦੇ ਹਾਂ, ਉਸ ਤੋਂ ਬਾਅਦ ਫਿਰ ਆਪਾਂ ਛਕਾਂਗੇ ਲੰਗਰ। ਜੱਸੂ ਤੇ ਹਪਾਰੀ ਬਾਬਾ ਤੇ ਜੀਤਾ ਤੇ ਇਹ ਆ ਜਾਂਦਾ ਜਦੋਂ ਆਪਾਂ ਇੱਧਰੋਂ ਖੱਬੇ ਹੱਥ ਦਰਬਾਰ ਸਾਹਿਬ ਤੇ ਸੱਜੇ ਹੱਥ ਇੱਧਰ ਲੰਗਰ ਆ ਗਿਆ।
ਵਾਹ, ਇੱਥੋਂ ਕੜਾਹ ਪ੍ਰਸ਼ਾਦ। ਲਓ ਜੀ, ਆਪਾਂ ਇੱਧਰ ਮੱਥਾ ਟੇਕ ਕੇ ਆ ਗਏ ਹੁਣ ਕੀਰਤਪੁਰ ਸਾਹਿਬ। ਇੱਧਰ ਹੈਗਾ ਲੰਗਰ ਹਾਲ। ਲੰਗਰ ਹਾਲ ਦੇ ਵਿੱਚ ਲੈ ਕੇ ਬਰਤਨ ਤੇ ਛਕਦੇ ਆ ਲੰਗਰ। ਇਹ ਲੰਗਰ ਹਾਲ ਆ। ਹਾਂਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਘਾਟ ਸਾਹਿਬ ਪਾਤਸ਼ਾਹੀ ਦਸਵੀਂ ਤੇ ਦਰਬਾਰ ਸਾਹਿਬ ਦੇ ਵਿੱਚ ਆਪਾਂ ਆ ਕੇ ਮੱਥਾ ਟੇਕਿਆ। ਤੇ ਇਹ ਧਰਤੀ ਜੋ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਉਸ ਵੇਲੇ ਦਾ ਸਰੂਪ ਆ ਜੋ ਗੁਰਦੁਆਰਾ ਸ੍ਰੀ ਘਾਟ ਸਾਹਿਬ ਦਾ ਘਾਟ ਦੇ ਉੱਤੋਂ ਸਰੂਪ ਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਸਤਲੁਜ ਦਰਿਆ ਪਾਰ ਕਰਕੇ Bibhor Sahib ਪਹੁੰਚੇ ਸੀ।
ਪੂਰੇ ਪ੍ਰੇਮ ਨਾਲ
ਤੇ ਉਸ ਤੋਂ ਬਾਅਦ ਨਮਸਕਾਰ ਕਰਨ ਤੋਂ ਬਾਅਦ ਆਪਾਂ ਸੇਵਾ ਕੀਤੀ।
ਨਾਮ ਸ਼੍ਰੀ Gurduara Ghat sahib, ਜਿੱਥੇ ਗੁਰੂ ਗੋਬਿੰਦ ਸਿੰਘ ਨੇ ਰੁਕਨਦੀਨ ਮਲਾਹ ਨੂੰ ਤਾਰਿਆ, ਇੱਕੀ ਕੁਲਾਂ ਤਾਰੀਆਂ ਨੇ, ਉਹ ਜਗ੍ਹਾ ਤੇ ਮੌਜੂਦ ਅੱਜ ਸੰਗਤ ਕਈ ਨਗਰਾਂ ਤੋਂ ਰਲ ਮਿਲ ਕੇ ਅਖੰਡ ਪਾਠ ਕਰਾਉਣ ਵਾਸਤੇ ਕੱਲ੍ਹ ਦੀ ਸੇਵਾ ਮਿਲੀ ਹੋਈ ਹੈ ਕਿ ਹੁਣ ਅੰਮ੍ਰਿਤ ਵੇਲਾ ਜੋ ਟਾਈਮ ਸਾਢੇ ਚਾਰ ਹੋ ਚੁੱਕੇ ਨੇ। ਸੰਗਤਾਂ ਗੁਰੂ ਕੇ ਲੰਗਰ ਦੀ ਤਿਆਰੀ ਕਰ ਰਹੀਆਂ, ਤਾਂ ਨਾਮ ਜਪ ਰਹੀ ਹੈ ਸੰਗਤ। ਆਗਿਆ ਦਿਓ ਸੰਗਤਾਂ ਨੂੰ, ਲੰਗਰ ਵਰਤਾਉਣ ਦੀ ਆਗਿਆ ਦਿਓ, ਛਕਣ ਦੀ ਆਗਿਆ ਦਿਓ। ਜੋ ਸੇਵਾਦਾਰ ਨੇ ਉਹਨੂੰ ਤੰਦਰੁਸਤੀ ਬਖਸ਼ੋ। ਸਾਰੀ ਸੰਗਤ ਦੇ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਆਪ ਮਹਾਰਾਜ ਆਪਣੇ ਕੰਮਾਂ ਦੇ ਵਿੱਚ ਪ੍ਰਵੇਸ਼ ਹੋ ਕੇ ਆਪ ਕਰ ਰਹੇ ਹੋ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚਲੋ ਜੀ, ਲਓ ਮਹਾਰਾਜ। ਸਤਿਨਾਮ।
ਲੰਗਰ ਚਾਹ ਪਾਣੀ ਦਾ ਲੰਗਰ ਛਕਣ ਤੋਂ ਬਾਅਦ ਸੰਗਤ ਫਿਰ ਲੱਗ ਗਈ ਸੇਵਾ ਕਰਨ ਲਈ। ਤੇ ਇੱਧਰ ਬਣ ਰਹੇ ਨੇ ਮਾਲ ਪੂੜੇ ਤੇ ਮਾਈਆਂ ਵੀ ਪ੍ਰਸ਼ਾਦੇ ਬਣਾ ਰਹੀਆਂ ਨੇ ਮਿੱਠੇ ਸੈਣਾ ਦੀ ਖਾਤਰ। ਤੇ ਇੱਧਰ ਮਾਲ ਪੂੜੇ ਚੱਲ ਰਹੇ ਨੇ ਲੰਗਰ, ਤੇ ਗੁਰੂ ਕੇ ਲੰਗਰ ਵੀ ਅਟੁੱਟ ਵਰਤੇ, ਲੱਡੂ, ਜਲੇਬੀਆਂ, ਪਕੌੜੇ ਤੇ ਮਾਲ ਪੂੜਿਆਂ ਦੇ ਖੀਰ, ਬਰਫੀ। ਤੇ ਇੱਧਰ ਮਾਈਆਂ ਪ੍ਰਸ਼ਾਦੇ ਦੀ ਸੇਵਾ ਕਰ ਰਹੀਆਂ ਨੇ। ਮਾਈਆਂ ਨੇ ਵੀ ਬਹੁਤ ਸ਼ਰਧਾ ਤੇ ਪ੍ਰੇਮ ਦੇ ਨਾਲ ਪ੍ਰਸ਼ਾਦੇ ਦੀ ਸੇਵਾ ਕੀਤੀ, ਤਨੋਂ ਮਨੋਂ ਮਾਈਆਂ ਨੇ ਸੇਵਾ ਕੀਤੀ। ਤੇ ਇੱਧਰ ਵੀ ਭੱਠੀਆਂ ਚੱਲ ਰਹੀਆਂ ਤੇ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਆਪਾਂ ਚੱਲੇ ਹੁਣ ਘਾਟ ਤੇ ਇਸ਼ਨਾਨ ਕਰਨ ਸਤਲੁਜ ਦਰਿਆ ਸਾਹਮਣੇ। ਤੇ ਜੋ ਇਹ ਘਾਟ ਆ, ਇਹ ਸੈਦੇ ਮਲਾਹ ਦੀ ਯਾਦਗਾਰ ਦੇ ਵਿੱਚ ਇਹ ਬਣਿਆ ਹੋਇਆ ਘਾਟ, ਗੁਰਦੁਆਰਾ ਸ੍ਰੀ ਘਾਟ ਸਾਹਿਬ Nangal dam. ਤੇ ਸਾਹਮਣੇ ਘਾਟ ਆ ਗਿਆ ਸਤਲੁਜ ਦਰਿਆ, ਤੇ ਆਪਾਂ ਵੀ ਹੁਣ ਕਰਦੇ ਹਾਂ ਇਸ਼ਨਾਨ, ਨਹਾ ਕੇ ਆਉਣੇ ਆ। ਤੇ ਸੰਗਤ ਪੂਰੀ ਨਹਾ ਰਹੀ ਹੈ ਤੇ ਆਪਣੇ ਸੇਵਾਦਾਰ ਵੀ ਨਾਲ ਨੇ। ਤੇ ਸਾਹਮਣੇ ਸਤਲੁਜ ਦਰਿਆ ਗਾ, ਚੱਲਦੇ ਹਾਂ ਆਪਾਂ ਹੁਣ। ਇਹ ਤਕਰੀਬਨ ਦੋ ਸੌ ਪੌੜੀ ਦੇ ਘਾਟ ਆ ਇਹ, ਇਹ ਥੱਲੇ ਨੀਚੇ ਦੋ ਸੌ ਪੌੜੀ ਹੋ ਤਕਰੀਬਨ। ਚੱਲਦੇ ਹਾਂ ਹੁਣ ਆਪਾਂ ਥੱਲੇ। ਉਸ ਤੋਂ ਬਾਅਦ ਸੇਵਾਦਾਰਾਂ ਨੇ ਲੰਗਰ ਦੀ ਖਾਤਰ ਬਾਲਣ ਦੀ ਸੇਵਾ ਕੀਤੀ, ਬਹੁਤ ਸ਼ਰਧਾ ਤੇ ਪ੍ਰੇਮ ਦੇ ਨਾਲ ਸੇਵਾ ਕੀਤੀ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵੀਡੀਓ ਕਿੱਦਾਂ ਦੀ ਲੱਗੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਜੋ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਜੋ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਉਹ ਆਪਾਂ ਇੱਕ ਪਹਿਲਾਂ ਵੀਡੀਓ ਬਣਾ ਚੁੱਕੇ ਹਾਂ ਤੇ ਉਸ ਵੀਡੀਓ ਦਾ ਲਿੰਕ ਆਪਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਪਾ ਦਾਂਗੇ ਤੇ ਉਹ ਲਿੰਕ ਨੂੰ ਤੁਸੀਂ ਓਕੇ ਕਰਕੇ ਵੀਡੀਓ ਦੇਖ ਸਕਦੇ ਹੋ। ਧੰਨਵਾਦ ਜੀ।